ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ ਵੇ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਚੰਬਾ ਕੌਣ ਚੁਣੇਗਾ, ਹਾਏ ਵੇ ਚੰਬਾ ਕੌਣ ਚੁਣੇਗਾ, ਸੋਹਣੀਏ ਕੌਣ ਚੁਣੇਗਾ ਇਹਦੀਆਂ ਡਾਲੀਆਂ ਨੀ, ਸੋਹਣੀਏ ਕੌਣ ਚੁਣੇਗਾ ਇਹਦੀਆਂ ਡਾਲੀਆਂ। ਹਾਏ ਵੇ ਚੰਬਾ ਮੈਂ ਚੁਣਾਂਗੀ, ਹਾਏ ਵੇ ਚੰਬਾ ਮੈਂ ਚੁਣਾਂਗੀ, ਸੋਹਣਿਆ ਡਾਲੀ ਡਾਲੀ ਤੇਰੀਆਂ ਸਾਲੀਆਂ ਵੇ, ਸੋਹਣਿਆ ਡਾਲੀ ਡਾਲੀ ਤੇਰੀਆਂ ਸਾਲੀਆਂ। ਹਾਏ ਵੇ ਉੱਚੇ ਮਹਿਲ ਪਵਾ ਦੇ, ਹਾਏ ਵੇ ਉੱਚੇ ਮਹਿਲ ਪਵਾ ਦੇ, ਸੋਹਣਿਆ ਉੱਚੀਆਂ ਪਵਾ ਦੇ ਮਹਿਲ ਮਾੜੀਆਂ ਵੇ, ਸੋਹਣਿਆ ਉੱਚੀਆਂ ਪਵਾ ਦੇ ਮਹਿਲ ਮਾੜੀਆਂ। ਹਾਏ ਨੀ ਮਹਿਲੀਂ ਕੌਣ ਵਸੇਗਾ, ਹਾਏ ਨੀ ਮਹਿਲੀਂ ਕੌਣ ਵਸੇਗਾ, ਸੋਹਣੀਏ ਕੌਣ ਵਸੇਗਾ ਮਹਿਲ ਮਾੜੀਆਂ ਨੀ, ਸੋਹਣੀਏ ਕੌਣ ਵਸੇਗਾ ਮਹਿਲ ਮਾੜੀਆਂ। ਹਾਏ ਵੇ ਮਹਿਲੀਂ ਮੈਂ ਵਸਾਂਗੀ, ਹਾਏ ਵੇ ਮਹਿਲੀਂ ਮੈਂ ਵਸਾਂਗੀ, ਸੋਹਣਿਆ ਮਾੜੀ ਵਿੱਚ ਵਸਣ ਤੇਰੀਆਂ ਸਾਲੀਆਂ ਵੇ, ਸੋਹਣਿਆ ਮਾੜੀ ਵਿੱਚ ਵਸਣ ਤੇਰੀਆਂ ਸਾਲੀਆਂ।